ਡੈਡੀ, ਏਦਾਂ ਕਰੋ।
ਏਦਾਂ ਮੈਂ ਨਹੀਂ ਕਰਦਾ। ਕੀ ਮਤਲਬ ਕੀ ਉਹਦਾ?
ਇਹਦਾ ਮਤਲਬ ਹੈ ਕਿ ਮੈਂ ਬਹੁਤ ਖੁਸ਼ ਹਾਂ।
ਤਾਂ ਖੁਸ਼ ਉਦਾਂ ਨਹੀਂ ਸੀ, ਤਾਂ ਉਂਗਲੀਆਂ ਨਾਲ ਜ਼ਿਆਦਾ ਖੁਸ਼ ਹੁੰਦਾ।
ਪਤਾ ਲੱਗ ਜਾਂਦਾ।
ਉਂਗਲੀਆਂ।
ਆ ਆਇਆ ਰਾਮ ਲਖਨ ਕੀ ਜੋੜੀ। ਅਸੀਂ ਆਏ ਆ ਗੇੜੀ ਮਾਰ ਕੇ ਖਾਲਸਾ ਕਾਲਜ ਮੂਹਰੇ।
ਤੂੰ ਚਪੇੜਾਂ ਨਾ ਖਾਈਂ।
ਡੈਡੀ, ਪੈ ਗਿਆ, ਕੁੱਤਾ ਪੈ ਗਿਆ।
ਇਹ ਤੇਰੇ ਜਦ ਦੇ ਲਾ ਦੰਦੇ ਕੱਢੀ ਜਾਂਦਾ ਮੂਹਰੇ। ਤੈਂ ਮੇਰੀ ਦੂਈ ਲੱਤ ਵੀ ਭੰਨ ਦੇਣੀ ਆ ਸੱਟ ਕੇ ਕਿਤੇ।
ਦੋਸਤੋ, ਅਸੀਂ ਆਏ ਆ ਘੁੰਮਣ। ਕਿਹੜੀਆਂ ਪਹਾੜੀਆਂ 'ਚ?
ਤੈਨੂੰ ਪਹਿਲਾਂ ਪਿੰਡੋਂ ਤੁਰਨ ਲੱਗੇ ਨੂੰ ਕਿਹਾ ਸੀ, ਫਿਰ ਲੌਂਡੇ ਵਾਲੀ ਗੱਲ ਨਹੀਂ ਕਰਨੀ।
ਯਾਰ, ਇਹ ਦੁਨੀਆ ਹਮੇਸ਼ਾ ਕੀਮਤ ਮਗਰ ਭੱਜਦੀ ਆ। ਜਿਹਦੀ ਵਧੀਆ ਕੀਮਤ ਮਿਲ ਜਾਂਦੀ ਆ, ਲੋਕ ਉਹਦੇ ਮਗਰ ਹੋ ਜਾਂਦੇ ਨੇ। ਹੁਣ ਮੇਰੇ ਡੇਅਰੀ ਫਾਰਮ ਦੇ ਵਿੱਚ ਮੇਰਾ ਕੋਈ ਕੰਮ ਨਹੀਂ ਹੈਗਾ। ਕਿਉਂ? ਮੈਨੂੰ ਵਧੀਆ ਰੇਟ ਮਿਲਿਆ ਤੇ ਮੈਂ ਅੱਗੇ ਵੇਚਤੀ। ਯਾਰ, ਕਈਆਂ ਨੂੰ ਲੱਗਦਾ ਹੋਊਗਾ ਵੀ ਇਹ ਪੈਸੇ ਮਗਰ ਇੰਨਾ ਕਮਲਾ ਆ, ਕੁਛ ਵੀ ਬੋਲੀ ਜਾਂਦਾ ਆ। ਮੈਂ ਸ਼ੁਰੂ ਤੋਂ ਹੀ ਨੰਬਰ 1 ਦੀ ਖੇਡ ਦੇ ਵਿੱਚ ਹੈਗਾ ਆ। ਜਦ ਵੀ ਮੈਨੂੰ ਉਹ ਨੰਬਰ 1 ਦਿਖਦਾ ਆ ਤਾਂ ਮੈਨੂੰ ਇਹ ਲੱਗਦਾ ਮੇਰੇ ਬਾਰੇ ਗੱਲ ਹੋ ਰਹੀ ਆ। ਜਦੋਂ ਮੈਂ ਸਕੂਲ 'ਚ ਹੁੰਦਾ ਸੀਗਾ, ਮੈਡਮ ਨੇ ਕਹਿਣਾ, "ਤੂੰ ਤਾਂ ਬਹੁਤ ਹੀ ਨਲਾਇਕ ਆ, ਸ਼ਰਾਰਤੀ ਆ।" ਤੇ ਮੈਂ ਮੈਡਮ ਨੂੰ ਇਹ ਗੱਲ ਕਹਿਣੀ, "ਮੈਡਮ, ਤੁਸੀਂ ਇਹ ਗਲਤ ਕਹਿ ਰਹੇ ਹੋ, ਤੁਸੀਂ ਆਉਣ ਵਾਲੇ ਸਮੇਂ 'ਚ ਦੇਖਿਓ।" ਆਉਣ ਵਾਲੇ ਸਮੇਂ 'ਚ ਕੀ ਦੇਖਣਾ? ਤੁਸੀਂ ਅੱਜ ਵੀ ਕਹੋ ਵੀ ਤੂੰ ਨੰਬਰ 1 ਨਲਾਇਕ ਆ। ਯਾਰ, ਕਈ ਲੋਕਾਂ ਨੂੰ ਇਹ ਲੱਗਦਾ ਹੋਣਾ ਵੀ YouTube ਵੀ ਚਲਾਈ ਜਾਂਦਾ, Instagram ਵੀ ਚਲਾਈ ਜਾਂਦਾ, WhatsApp ਵੀ ਚਲਾਈ ਜਾਂਦਾ, Telegram ਵੀ ਚਲਾਈ ਜਾਂਦਾ। ਮੈਂ ਚਲਾਊਂਗਾ, ਕਿਉਂ ਮੈਂ 3 ਮਹੀਨੇ ਵਾਲਾ ਪੈਕ ਪਵਾਇਆ ਹੋਇਆ ਵਾ।
ਹਾਏ ਵੇ ਪਤੰਦਰਾ, ਕੁਝ ਦੇ ਦੇ, ਨਹੀਂ ਤਾਂ ਕੋਈ ਬੁੱਗਾ ਦੇ ਜਾ। ਉਹ ਹੱਥ ਫੜ ਕੇ ਲੈ ਜਾ ਸੱਤੂਆ, ਮੇਰੇ ਕਹਿਣ ਤੇ ਇੱਕ ਵਾਰੀ ਤੂੰ ਵੇਸਣ ਤਾਂ ਖਾ ਜਾ, ਮੇਰਾ ਜੀ ਨਹੀਂ ਓ ਲੱਗਦਾ। ਮੈਂ ਮਿੱਠਾ ਬਹੁਤ ਪਸੰਦ ਹੈ, ਕਦੇ ਕੇਕ ਲੈ ਆਇਆ ਕਰ, ਕਦੇ ਵੇਸਣ ਲਿਆਇਆ ਕਰ, ਕਦੇ ਸਾਰਾ ਮੁਝਾ ਉਹ ਪਾ
ਚੜੇ।
ਕੀ ਲੱਗਦਾ ਹੈ? ਹੈਂ? ਇੱਕ ਲੱਤ ਛੋਟੀ ਆ।
ਨਹੀਂ, ਉੱਦਾਂ ਸਾਲਿਆ ਤੂੰ ਜੱਟਾਂ ਦਾ ਮੁੰਡਾ ਬਣਿਆ ਆ, ਪਜਾਮਾ ਭੈਣ ਚੋਦਾ ਸਤਨਾਮ ਬਾਬੇ ਵਾਲਾ ਪਾਇਆ।
ਕਹਿੰਦਾ ਗ੍ਰਾਮੀ ਨੂੰ ਕੋਈ ਠੰਡਾ ਲੈ ਕੇ ਆਵੇ।
ਕੀ ਆ? ਮਣੀ ਮਹੇਸ਼ ਤੋਂ ਤੁਰ ਕੇ ਆ? ਹੈਂ? ਆ ਬੂਟ ਸਾਲਿਆ ਮਨਚੂਰੀਅਨ ਬਣਾਉਣੇ ਵਾਲੇ ਪਾਇਆ ਵਾ।
ਐਂ ਦੱਸ, ਆਪਾਂ ਕਿਹੜੇ ਦੇਸ਼ 'ਚ ਰਹਿੰਦੇ ਆ? ਕਿਹੜੇ ਦੇਸ਼ 'ਚ ਰਹਿੰਦੇ ਆ?
ਕਿਹੜੇ ਦੇਸ਼ 'ਚ?
ਸੋਚ ਲੈਣ ਦੇ, ਕਿਹੜੇ ਦੇਸ਼ 'ਚ ਰਹਿੰਦੇ ਆ?
ਬਠਿੰਡਾ।
ਬਠਿੰਡੇ 'ਚ, ਬਠਿੰਡੇ 'ਚ ਰਹਿੰਦੇ ਆ ਜਾਵਾ।
ਆਹ ਕੌਣ? ਮੈਨੂੰ ਲੱਗੇ ਭੋਲੇ ਦੀ ਕੁੜੀ ਬੈਠੀ ਹੈ।
ਸਾਲਾ ਤੈਨੂੰ ਮੈਂ ਪਹਿਲਾਂ ਹੀ ਕਹਿਦਾ ਵਾ, ਮੈਂ ਮੁੰਡਾ ਵਾਂ, ਕੁਝ ਦਿਖਾਵਾ ਪਰ ਤੇਰਾ ਸ਼ੱਕ ਕਰਦਾ ਮੈਂ।
ਲੈ ਪੰਗੀਰਾ ਬੋਲੇ ਹੋ ਗਿਆ ਤੁਝੇ ਹੋਲੇ ਬਗੀਰਾ ਬੋਲੇ।
ਤੇ ਤੂੰ ਡਰਦਾ ਕਾਹਲੋਂ ਪਿਆ ਵਾਂ?
ਡਰਦਾ ਨਹੀਂ ਆ ਮੈਂ।
ਹਾਂ।
ਜਿਹੜੇ ਬੰਦੇ ਆ ਨਾ ਫੋਨ ਲਵਾਉਂਦੇ ਆ, ਮੈਨੂੰ ਪਤਾ ਹੈ। ਹੁਣ
ਕਿੱਥੇ ਚੱਲੇ ਪਿਓ ਪੁੱਤ ਅੱਧੀ ਰਾਤ?
अंकल नमस्ते, आप बड़े होकर क्या बनना चाहोगे?
मैं गधा बनूंगा।
बनना चाहोगे बड़े होकर?
हम तो चाय वाला बनूंगा।
इस सज्जन को क्या तकलीफ है भाई?
ਪਾਵੇ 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 ਨੀ ਤੇਰੀ ਝਾਂਜਰ ਸੋਰ ਮਚਾਵੇ। ਪਾਵੇ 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 ਨੀ ਤੇਰੀ ਝਾਂਜਰ ਸੋਰ ਮਚਾਵੇ, ਨੀ ਮਿੱਤਰਾਂ ਨੂੰ ਡਰ ਲੱਗਦਾ, ਨੀ ਮਿੱਤਰਾਂ ਨੂੰ ਡਰ ਲੱਗਦਾ ਕਿਤੇ ਬਾਪੂ ਨਾ ਆ ਜਾਵੇ ਨੀ।
दिल नहीं टूटा है। मैं झापड़ फेंक मारूंगा। मैं किसको समझा रहा हूँ, तुम्हें नहीं पता है? हरामजादा, मेरी वीडियो क्यों बनाया है यहाँ पे? चलो पब्लिक साले परेशान पूरा है।
ਆਹਾ ਹਾ ਹਾ ਹਾ, ਏ ਮੇਰੇ ਵੀਰਿਆ, ਰਗੜ ਦੇ ਰਗੜ ਦੇ ਰਗੜ ਦੇ, ਚਿੱਟਾ ਕਰ ਦੇ। ਵੀ ਜਦ ਮੇਰਾ ਰਿਸ਼ਤਾ ਹੋਵੇ, ਮੇਰੀ ਘਰ ਵਾਲੀ ਕਹੇ, ਹਾਏ ਨੀ ਮੈਂ ਮਰ ਜਾਂ।
ਲੋਕਾਂ ਨੇ ਸੁੱਖ ਸੁੱਖੀ ਆ, ਸਾਡੇ ਏਡੇ ਏਡੇ ਘਰ ਆਉਣ। ਇੱਧਰ ਸਾਡੇ ਵਾਲਾ ਸ਼ੇਰ ਭੈਣ ਬਿਲਡਿੰਗ ਖੜੀ ਕਰੀ ਬੈਠਾ ਆਸਟ੍ਰੇਲੀਆ 'ਚ। ਨਹੀਂ ਮੈਂ ਤੇਰੀ ਲੋਕਾਂ ਨੇ ਤਾਂ ਕਹਿੰਦੇ ਨਿੱਕੇ ਨਿੱਕੇ ਬਣ ਜਾਣ ਸਾਡੇ ਘਰ, ਇੰਨਾ ਹੀ ਬੜਾ। ਆਹ ਚੋਪਰ ਵੇਖੋ ਜੀ, 10 ਮੰਜ਼ਲੀ।